ਕਿੱਦਾਂ ਸਾਰੇ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਰਾਤੀ ਇੱਥੇ ਨਿਊ ਮੈਕਸੀਕੋ ਟੁਮਕਮੇਰੀ ਆ ਕੇ ਰੁਕ ਗਏ ਸੀ ਫਲਾਈਂਗ ਜੇ ਤੇ। ਤੇ ਆਪਾਂ 10 ਘੰਟੇ ਇੱਥੇ ਸਲੀਪ ਕਰ ਲਈ ਆ ਪੂਰੀ ਤੇ ਨਹਾ ਧੋ ਲਿਆ ਆ। ਤੇ ਹੁਣ ਆਪਾਂ ਕੱਲ੍ਹ ਨੂੰ ਕੈਂਸਸ ਲੋਡ ਲਾਉਣਾ ਆ। ਤੇ ਇੱਥੋਂ ਸਾਰੀ 9 ਘੰਟੇ ਦੀ ਬਾਟ ਆ ਕੈਂਸਸ ਦੀ। ਤੇ ਰੂਟ ਸਾਰਾ ਸਿੰਗਲ ਹੀ ਆ, 50 ਆ, 54 ਆ, ਸਾਰਾ ਸਿੰਗਲ ਹੀ ਰੂਟ ਆ। ਤੇ ਚੱਲਦੇ ਆ, ਨਾਲੇ ਤੁਹਾਨੂੰ ਦਿਖਾਉਂਦੇ ਆ ਟਰੱਕ ਦਾ। ਆਪਾਂ ਸਾਰਾ ਨਹਾਉਣ ਤੋਂ ਪਹਿਲਾਂ ਤੇਲ ਪਾਣੀ ਟਾਇਰ ਟੱਪਾ ਸਾਰਾ ਕੁਝ ਚੈੱਕ ਕਰ ਲਿਆ ਸੀ। ਤੇ ਹੁਣ ਰੈਡੀ ਟੂ ਗੋ ਆ। PTI ਪਾਉਣੀ ਆ 15 ਮਿੰਟ ਦੀ ਤੇ ਫਿਰ ਤੁਰ ਪੈਣਾ। ਰਸਤੇ 'ਚ ਕੀ ਕੀ ਆਉਂਦਾ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ। ਤੁਰਦੇ ਆ ਹੁਣ ਇੱਥੋਂ। ਆਪਣੀ 15 ਮਿੰਟ ਦੀ ਹੋ ਗਈ ਆ PTI on duty. ਤੇ ਹੁਣ ਸਾਰਾ ਹੀ ਸਿੰਗਲ ਰੂਟ ਆ ਜਿੰਨਾ ਵੀ ਆ। ਮੀਂਹ ਪਿਆ ਆ, ਸਾਰੀ ਰਾਤ ਇੱਥੇ ਮੀਂਹ ਪੈਂਦਾ ਰਿਹਾ। ਮੌਸਮ ਤਾਂ ਠੰਡਾ ਹੀ ਆ, 70 ਦਾ ਟੈਂਪਰੇਚਰ ਹੋਇਆ। ਚਲੋ ਉੱਦਾਂ ਠੀਕ ਆ, ਪਰ ਦੇਖੋ ਦੁਪਹਿਰੇ ਗਰਮੀ ਹੁੰਦੀ ਜਾਂ ਕਿੱਦਾਂ ਹੁੰਦੀ ਆ। ਸਾਰਾ ਭਰਿਆ ਸੀ ਰਾਤੀ, ਹੁਣ ਵੀ ਵੈਸੇ ਭਰਿਆ ਹੀ ਆ। ਲੋਕੀ ਆਪਣੇ ਹਿਸਾਬ ਨਾਲ ਹੀ ਤੁਰੂਗੇ ਜਦੋਂ ਉਹਨਾਂ ਦੀ ਸਲੀਪ ਪੂਰੀ ਹੋਊਗੀ। ਨਿਕਲਦੇ ਹਾਂ ਹੁਣ ਇੱਥੋਂ ਆਪਾਂ। ਅੱਗੇ ਟੈਕਸਸ ਆਉਣਾ ਆ, 70 ਕੁ ਮੀਲਾਂ ਦਾ ਟੈਕਸਸ ਆਉਂਦਾ ਆ, 19 ਕੁ ਮੀਲਾਂ ਦਾ ਓਕਲਾਹੋਮਾ ਆਉਂਦਾ ਆ। ਉੱਥੋਂ ਤੇਲ ਪਾਵਾਂਗੇ ਸਟਾਫੋਰਡ ਸੋਰੀ, ਤੇ ਉੱਥੋਂ ਪਾਵਾਂਗੇ ਤੇਲ। ਸਾਰਾ ਭਰਿਆ ਹੀ ਪਿਆ ਪੰਪ ਪੂਰਾ ਫਲਾਈਂਗ ਜੇ ਦਾ। ਇਹਦੇ ਮੋਹਰੇ ਲੱਭ ਵੀ ਪੈਂਦਾ ਆ। ਟਰੱਕ ਵਾਲਾ ਵੀ ਨੈਵੀਗੇਸ਼ਨ ਲਾ ਲੈਂਦੇ ਆ ਨਾਲੋਂ ਨਾਲ ਉੱਦਾਂ ਦਾ, ਕਿਉਂਕਿ ਉੱਥੋਂ ਜਦੋਂ ਕੈਲੀਫੋਰਨੀਆ ਤੋਂ ਤੁਰੇ ਸੀ ਸਿੱਧਾ ਸਿੱਧਾ ਸੀ 40 ਤੇ ਲੋੜ ਨਹੀਂ ਪਈ ਹੈਗੀ, ਪਰ ਹੁਣ ਅੱਗੇ ਇੱਧਰ ਨੂੰ ਘੱਟੇ ਹੀ ਜਾਈਦਾ ਆ, ਜ਼ਿਆਦਾਤਰ ਨਹੀਂ ਜਾਈਦਾ ਹੈਗਾ। ਕਦੇ ਕਿਤੇ ਗੇੜਾ ਮਿਲ ਗਿਆ ਤਾਂ ਚੱਲ ਜੀਦਾ, ਉੱਦਾਂ ਨਹੀਂ। ਇੱਧਰ ਮੋਹਰੇ ਗੱਡੀਆਂ ਵਾਲਾ ਪੰਪ ਆ, ਇੱਥੇ ਗੱਡੀਆਂ ਤੇਲ ਭਰਾਉਂਦੀਆਂ ਆ। ਮੋਹਰੇ ਲਵ ਦਾ ਪੰਪ ਆ, ਉਹ ਲਵ ਆ। ਆਪਾਂ ਤਾਂ ਇੱਥੇ ਖੱਬੇ ਨੂੰ ਮੁੜ ਜਾਣਾ ਹੁਣ, ਬਸ ਸਾਰਾ ਸਿੰਗਲ ਰੂਟ ਰਹਿਣਾ ਆ। 450 ਕੁ ਮੀਲਾਂ ਸਾਰਾ ਸਿੰਗਲ ਰੂਟ ਹੀ ਰਹੂਗਾ। ਕਈ ਵੇਲੇ ਪੰਗਾ ਪੈ ਜਾਂਦਾ ਕਿਉਂਕਿ ਕਈ ਵੇਲੇ Slow ਚੱਲਣ ਵਾਲੇ ਮਿਲ ਜਾਂਦੇ ਆ ਤੇ ਉਹਦੇ ਨਾਲ ਚੱਕਰ ਜਿਹਾ ਪੈ ਜਾਂਦਾ ਕਿ ਬੰਦਾ ਹੌਲੀ ਹੋ ਜਾਂਦਾ, ਹੋਰ ਤਾਂ ਕੋਈ ਐਡੀ ਗੱਲ ਨਹੀਂ ਹੈਗੀ।
ਆਹ ਐਗਜ਼ਿਟ ਤੇ ਵੀ ਥੋੜਾ ਘਸਮਾਨ ਜਿਹਾ ਪੈ ਜਾਂਦਾ ਲੋਕਾਂ ਨੂੰ, ਪਤਾ ਹੀ ਨਹੀਂ ਲੱਗਦਾ ਕਿੱਧਰ ਮੁੜਨਾ ਕਿੱਧਰ ਨਹੀਂ। ਆਈ ਜਾਂਦੀ ਜਨਤਾ, ਬੜੀ ਜਨਤਾ ਆਈ ਜਾਂਦੀ ਆ। ਸਾਰੇ ਸਿੱਧੇ ਜਾਣ ਵਾਲੇ ਹੀ ਆ, ਜਗ੍ਹਾ ਹੀ ਨਹੀਂ ਮਿਲ ਰਹੀ। ਮਿਲੀ ਜਗ੍ਹਾ ਜਾ ਕੇ, ਕਿਉਂਕਿ ਦੋਨਾਂ ਪਾਸੇ ਪੰਪ ਆ, ਫਿਰ ਜਾਂ ਥੋੜਾ ਲੱਗ ਜਾਂਦਾ, ਰਸ਼ ਜਿਹਾ ਪੈ ਜਾਂਦਾ ਆ। ਆ ਲੱਗਾ ਘਾਹ ਕੱਟਣ, ਸਾਫ ਸਫਾਈ ਆ। ਇੱਥੇ ਵੀ ਟਰੱਕ ਰਿਪੇਅਰ ਸ਼ਾਪ ਹੈਗੀ ਆ ਨਾਲ ਹੀ, ਨਵੀਂ ਬਣੀ ਲੱਗਦੀ ਆ, ਪਹਿਲਾਂ ਹੋਣੀ ਦੇਖੀ ਨਹੀਂ ਕਦੀ ਹੁਣ। ਨਿਊ ਮੈਕਸੀਕੋ ਏਦਾਂ ਹੀ ਰੂਟ ਰਹਿਣਾ ਸਾਰਾ, ਸਿੰਗਲ ਰੂਟ ਰਹੂਗਾ ਪੂਰਾ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਰਸਤੇ ਦੇ ਵਿੱਚ ਕੋਈ ਮਿਲ ਜਾਵੇ ਹੌਲੀ ਚੱਲਣ ਵਾਲਾ। ਹੁਣ ਇਹਨੇ ਲਹੂ ਪੀਤਾ ਆ, ਜ਼ਿਆਦਾ 20 ਮੀਲਾਂ ਨਾ ਐਨ ਹੌਲੀ ਚੱਲੀ ਜਾਂਦਾ, ਜੋ ਇਹਨੂੰ ਕੱਟਣ ਲੱਗ ਜਾਓ ਤੇਜ਼ ਕਰ ਲੈਂਦਾ ਆ। ਤੇ ਇਹਨੇ ਹੁਣ ਗੜਬੜੀ ਕਰਨੀ ਆ, ਇਦਾਂ ਹੀ ਕਰਨੀ ਆ ਗੜਬੜੀ। ਪਤਾ ਨਹੀਂ ਕੀ ਚੱਕਰ ਆ, ਕੀ ਹਿਸਾਬ ਕਿਤਾਬ ਆ। ਤੂੰ ਆਪਣਾ ਚੱਲੀ ਚੱਲ ਸਪੀਡ ਤੇ, 65 ਦੀ ਸਪੀਡ ਆ ਤੇ 55 ਤੇ ਤੁਰਿਆ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਇਦਾਂ ਦੇ ਕਈ ਮਿਲ ਜਾਂਦੇ ਆ ਵਿੱਚ ਵਿੱਚ ਕਿ ਤੂੰ ਆਪਣਾ ਆਰਾਮ ਨਾਲ ਚੱਲੀ ਚੱਲ, ਹਨਾ। ਮਸੀਂ ਉੱਥੋਂ ਜਾਨ ਛਡਾਈ, ਲਾਈਨ ਪਾਸ ਆਈ ਤੇ ਫਿਰ ਉਹਨੂੰ ਪਾਸ ਕੀਤਾ। ਅੱਗੇ ਹੁਣ ਸਾਰਾ ਮੀਂਹ ਮੈਨੂੰ ਲੱਗਦਾ ਪੈਂਦਾ ਪਿਆ, ਬੱਦਲ ਹੀ ਰਹਿਣਾ। ਚਲੋ ਵਧੀਆ ਆ, ਗਰਮੀ ਤੋਂ ਰਾਹਤ ਮਿਲੂਗੀ। ਤੇ ਆਲਾ ਦੁਆਲਾ ਸਾਰਾ ਵਿਊ ਵਧੀਆ ਆ, ਹਰਾ ਹੀ ਭਰਾ ਆ। ਦਰਖਤ ਹੈ ਨਹੀਂ, ਉੱਦਾਂ ਘਾਹ ਜਿਹਾ ਹੀ ਆ, ਕੰਡੇ ਜਿਹੇ ਵਾਲੇ ਦਰਖਤ ਆ। ਤੇ ਸਿੰਗਲ ਰੂਟ ਹੀ ਰਹਿਣਾ ਆ, 400 ਕੁ ਮੀਲਾਂ ਸਾਰਾ ਹੀ। ਇਹ ਆਪਣਾ ਹੈਗਾ 54 ਆ ਰੂਟ, ਨਿਊ ਮੈਕਸੀਕੋ ਵਿੱਚ ਹੀ ਆ। ਤੇ ਅੱਗੇ ਟੈਕਸਸ ਆ ਜਾਣਾ, ਫਿਰ ਓਕਲਾਹੋਮਾ ਆਉਣਾ ਆ, ਫਿਰ ਆਪਣਾ ਕੈਂਸਸ ਸ਼ੁਰੂ ਹੋ ਜਾਣਾ। ਫਿਰ ਕੈਂਸਸ ਆਪਾਂ ਪਹੁੰਚ ਗਏ ਆ ਟੈਕਸਸ, ਸਟਾਫੋਰਡ। ਇੱਥੇ ਹੁਣ ਪਾਇਲਟ ਦਾ ਪੰਪ ਆ ਤੇ ਤੇਲ ਪਾਵਾਂਗੇ ਅੱਗੇ, ਕਿਉਂਕਿ ਫਿਰ ਪਾਇਲਟ ਦਾ ਕੋਈ ਪੰਪ ਨਹੀਂ ਆਉਣਾ ਹੈਗਾ, ਫਿਰ ਕੈਂਸਸ ਵਿੱਚ ਹੀ ਜਾ ਕੇ ਆਉਣਾ ਆ, ਬਾਹਰ ਉੱਥੇ ਜਾ ਕੇ ਹੀ ਆਉਣਾ, ਇੱਥੇ ਨਹੀਂ ਫਿਰ ਕੋਈ ਹੈਗਾ। ਇੱਥੇ ਬਸ ਆਹੀ ਆ ਲਾਸਟ ਲੋਕੇਸ਼ਨ। ਉੱਦਾਂ ਲਵ ਆਉਂਦੇ ਆ ਤੇ ਉੱਦਾਂ ਪੰਪ ਆਉਂਦੇ ਆ, ਪਰ ਜ਼ਿਆਦਾ ਨਹੀਂ ਆਉਂਦੇ ਕਿ ਲਵ ਆਉਣਾ ਆ, ਬਸ ਇੱਥੇ ਹੀ ਆ ਪਾਇਲਟ।
Speed limit reduced ahead.
ਇੱਥੋਂ ਟੈਂਕੀ ਕਰ ਲਾਂਗੇ ਫੁੱਲ ਤੇ ਫਿਰ ਅੱਗੇ ਇੱਥੋਂ ਹੁਣ ਬ੍ਰੇਕ ਬਰੂਕ, ਰੋਟੀ ਪਾਣੀ ਇੱਥੇ ਹੀ ਸਾਬੇ ਆ, ਸਾਬੇ ਛਕਾਂਗੇ ਅੰਦਰ ਜਾ ਕੇ।
Speed limit reduced ahead.
ਉਹ ਮੂਹਰੇ ਟ੍ਰੇਨ ਜਾ ਰਹੀ ਆ, ਟ੍ਰੇਨ ਨਿਕਲ ਰਹੀ ਆ, ਫਾਟਕ ਆ ਵਿੱਚ, ਫਾਟਕ ਪੈਂਦਾ ਆ।
ਇੱਥੋਂ ਹੋ ਜਾਵਾਂਗੇ ਐਂਟਰ। ਮੈਨੂੰ ਲੱਗਦਾ ਫਾਟਕ ਪਹਿਲਾਂ ਆਉਂਦਾ ਆ, ਪਾਇਲਟ ਫਾਟਕ ਟੱਪ ਕੇ ਹੀ ਆਉਂਦਾ ਆ।
Speed limit reduced ahead.
ਹੁਣ Train ਲੰਘੀ ਤੋਂ ਬਾਅਦ ਹੀ ਜਾਵਾਂਗੇ, ਟ੍ਰੇਨ ਲੰਘੀ ਤੋਂ ਬਾਅਦ ਚ ਹੀ ਜਾਣਾ ਪੈਣਾ ਹੁਣ, ਅੰਦਰ ਐਂਟਰ ਹੋਣਾ ਪੈਣਾ। ਚਲੋ ਵੇਟ ਕਰਦੇ ਆ ਇੱਥੇ ਰੁਕ ਕੇ। ਵੀ ਟ੍ਰੇਨ ਆ, ਪਰ ਉਹ ਜਾ ਹੌਲੀ ਹੌਲੀ ਰਹੀ ਆ ਨਾ, ਤਾਂ ਕਰਕੇ ਟਾਈਮ ਲੱਗ ਰਿਹਾ। ਜੋ ਤੇਜ਼ ਹੁੰਦੀ ਹੁਣ ਨੂੰ ਤਾਂ ਨਿਕਲ ਵੀ ਜਾਣੀ ਸੀ। ਉੱਦਾਂ ਤਾਂ ਮੈਨੂੰ ਲੱਗਦਾ 80-90 ਡੱਬਿਆਂ ਦੀ ਹੋਣੀ ਆ ਇਹਨੂੰ, 4-5 ਤਾਂ ਇੰਜਣ ਹੀ ਲੱਗੇ ਹੁੰਦੇ ਆ। ਐਨ ਤੁੰਨ ਕੇ ਲੈ ਕੇ ਜਾਂਦੇ ਆ। ਮੈਨੂੰ ਲੱਗਦਾ ਕੋਲਾ ਲੱਦਿਆ, ਕੋਲਾ ਕਾਲੇ ਰੰਗ ਦਾ ਹੀ ਲੱਗਦਾ, ਜਾਂ ਬਜਰੀ ਹੋਣੀ ਕਾਲੀ ਲੁੱਕ ਲੁੱਕ ਵਗੈਰਾ, ਉਹ ਹਿਸਾਬ ਕਿਤਾਬ ਲੱਗਦਾ ਹੈ। ਗਈ ਲੰਘ, ਹੁਣ ਮੈਨੂੰ ਲੱਗਦਾ ਫਾਟਕ ਚੱਕੂਗੇ, ਤੁਰ ਪਏ ਆ। ਇਹਦੇ ਸਾਹਮਣੇ ਵੀ ਪੰਪ ਹੈਗਾ, ਪਰ ਉਹ ਲੋਕਲ ਹੀ ਪੰਪ ਹੀ ਆ ਟੀ ਦਾ। ਸੱਜੇ ਹੱਥ ਪਾਇਲਟ ਆ। ਆਪਣੀ ਤਾਂ ਐਂਟਰੈਂਸ ਰੇਲਵੇ ਕ੍ਰੋਸਿੰਗ ਕਰਦੇ ਆ ਜਾਣੀ ਆ। ਪੰਪ ਤਾਂ ਵਿਹਲਾ ਹੀ ਪਿਆ ਆ, ਤੇ ਪੰਪ ਤੇ ਲਾ ਪਹਿਲਾਂ ਤੇਲ ਭਰਾ ਲਾਂਗੇ, ਫਿਰ ਆਪਣਾ ਸੱਬੇ ਚੱਕ ਲਵਾਂਗੇ। ਟ੍ਰੇਨ ਤਾਂ ਗਈ ਨਿਕਲ, ਪਿੱਛੇ ਵੀ ਦੋ ਇੰਜਣ ਲਾਏ ਹੋਏ ਆ। ਇੱਥੇ ਮੀਂਹ ਪਿਆ ਲੱਗਦਾ ਪੂਰਾ, ਖੜ ਗਿਆ ਪਾਣੀ ਜਿੱਥੇ ਨੀਵੀਂ ਜਿਹੀ ਜਗ੍ਹਾ ਹੈ। ਕੱਲ੍ਹ ਫਿਰ ਸਾਰਾ ਮੀਂਹ ਪਿਆ ਆ ਸਾਰਾ ਦਿਨ, ਇੱਧਰ ਵੀ ਪਿਆ, ਸਾਰੇ ਪਾਸੇ ਪਿਆ ਹੀ ਆ ਪਿਆ। ਆ ਖੜਾ ਪਿਆਜ਼ਾਂ ਵਾਲਾ ਟਰੱਕ, ਇਹ ਵੀ ਫਲੈਟ ਬੈੱਡ ਕਹਿੰਦੇ ਆ ਇਹਨੂੰ। ਲੈ ਕੇ ਜਾਣਾ ਥੋੜ੍ਹਾ ਜਿਹਾ ਔਖਾ ਹੁੰਦਾ ਆ, ਦੇਖਣਾ ਪੈਂਦਾ ਆ ਹਿਸਾਬ ਕਿਤਾਬ, ਸਟ੍ਰੈਪਾਂ ਸਟਰੂਪਾਂ ਕੱਸਣੀਆਂ ਪੈਂਦੀਆਂ ਆ। ਆਹ ਲਾ ਲਵਾਂਗੇ ਆਪਾਂ ਪੰਪ ਦੇ ਅੰਦਰ।
Turn around when possible.
Pump ਤਾਂ ਵਿਹਲੇ ਹੀ ਪਏ ਆ ਸਾਰੇ, ਲਾ ਲਓ ਕਹਿੰਦੇ ਜਿੱਥੇ ਲਾਉਣਾ। ਹਲੇ ਆਪਾਂ ਬਣਾ ਤੇ ਇੱਥੇ ਬਹਿ ਕੇ ਖਾ ਲਵਾਂਗੇ। ਹਲੇ ਉੱਦਾਂ ਬ੍ਰੇਕ ਹੈ ਨਹੀਂ ਸੀ ਪਾਉਣ ਵਾਲੀ, ਚਲੋ ਕੋਈ ਨਹੀਂ, ਵਾਧੂ ਟਾਈਮ ਆ, ਬ੍ਰੇਕ ਬਣਾ ਲਵਾਂਗੇ ਅੱਗੇ ਜਾ ਕੇ ਇੱਥੇ, ਕਿਉਂਕਿ ਤਾਜ਼ਾ ਤਾਜ਼ਾ ਹੀ ਸਵਾਦ ਲੱਗਦਾ ਆ। ਬਾਅਦ 'ਚ ਹੀ ਤਾਂ ਫਿਰ ਪਿਆ ਪਿਆ ਥੋੜ੍ਹਾ ਜਿਹਾ ਬ੍ਰੈਡ ਇਹਦੀ ਦੂਜੀ ਹੋ ਜਾਂਦੀ ਕਰੜੀ ਜੀ, ਗਰਮ ਗਰਮ ਹੀ ਖਾ ਲਵੇ ਤਾਂ ਵਧੀਆ ਆ। ਪੰਪ ਇੱਧਰ ਪਾਣੀ ਭਰਿਆ, ਖੱਡੇ ਖੁੱਡੇ ਸਾਰੇ। ਪਾਇਲਟ ਦਾ ਕਰੂਗੇ ਰੈਡੀ, ਛਕਦੇ ਆ ਸਬਵੇ। ਕੈਂਸਸ ਦੇ ਵਿੱਚ ਤੇ ਮੌਸਮ ਹੋ ਗਿਆ 90 ਦਾ। ਇਹ ਵੀ ਸਾਰਾ ਸਿੰਗਲ ਰੂਟ ਹੀ ਆ ਆਪਣਾ, 54 ਤੋਂ ਅੱਗੇ 50, ਫਿਰ 35 ਤੇ ਚੜਾਂਗੇ।
ਆਲਾ ਦੁਆਲਾ ਸਾਰਾ ਪੱਧਰਾ ਪਿਆ। ਉਹ ਘਰ ਆ ਲੋਕਾਂ ਦੇ ਪਰੇ ਜਿਹੇ ਨੂੰ, ਸੋਹਣੇ ਬਣਾਏ ਹੋਆ। ਗਲੇ ਰੂਟ ਹੀ ਆ। ਹੁਣ ਅਸੀਂ ਕੈਂਸਸ ਦੇ ਪਰਥ ਸ਼ਹਿਰ 'ਚ ਪਹੁੰਚ ਗਏ ਆ ਤੇ ਇੱਥੇ ਆਪਾਂ ਜਾਵਾਂਗੇ 150 ਮੀਲਾਂ। ਤੇ ਰੂਟ ਹੁਣ ਆਪਾਂ 50 ਚੱਕ ਲਿਆ ਆ, 50 ਤੇ ਚੜ ਗਏ ਆ। ਆਲੇ ਦੁਆਲੇ ਸਾਰਾ ਪੱਧਰਾ ਹੀ ਆ, ਪਿੱਛੇ ਸ਼ਹਿਰ ਨਿਕਲੇ, ਸਾਰਾ ਇਦਾਂ ਹੀ ਆ। ਆਹ ਖੜੀ ਆ ਟਰੈਕਟਰ ਖੜਾ, ਚੈੱਕ ਕਰੋ। ਆਲੇ ਦੁਆਲੇ ਫੈਕਟਰੀਆਂ ਲੱਗੀਆਂ, ਸਾਰੀਆਂ ਫੈਕਟਰੀਆਂ ਆਈ ਜਾਂਦੀਆਂ, ਫੈਕਟਰੀਆਂ ਹੀ ਆ, ਪਤਾ ਨਹੀਂ ਕਾਹਦੀਆਂ ਫੈਕਟਰੀਆਂ ਆ। ਸਾਰੀਆਂ ਸ਼ਕਰਕੰਦੀਆਂ ਹੀ ਆ, ਸ਼ਕਰਕੰਦੀਆਂ ਦੀ ਖੇਤੀ ਆ, ਮੱਕੀ ਦੀ ਖੇਤੀ ਆ, ਸਾਰਾ ਰੂਟ ਏਦਾਂ ਹੀ ਰਹਿਣਾ ਆ। ਇੱਧਰ ਕਣਕ ਬੀਜੀ ਅਸੀਂ, ਆਹ ਮੱਕੀ ਬੀਜੀ, ਉਹ ਆਹ ਮੱਕੀ ਵਾਲੇ ਛੋਟੀ ਆ। ਇੱਧਰ ਆਹ ਪਤਾ ਨਹੀਂ ਕਿਹੜੀ ਸ਼ੈ ਆ, ਇੱਧਰ ਆ ਗਿਆ ਪੰਪ ਜਿਹਾ, ਆਹ ਘਰ ਸੋਹਣਾ। ਉਹ ਟ੍ਰੈਫਿਕ ਲੱਗ ਗਈ ਆ, ਲਾਈਨ ਬੰਦ ਕੀਤੀ ਆ। ਮੈਨੂੰ ਲੱਗਦਾ ਉਹ ਬੰਦਾ ਖੜਾ ਕੱਲੇ ਕੱਲੇ ਨੂੰ ਲੰਘਾਊਗਾ, ਸਟਾਪ ਸਾਈਨ ਲੈ ਕੇ ਖੜਾ ਹੈ। ਤੇ ਹੁਣ ਮੈਨੂੰ ਲੱਗਦਾ ਉਹ ਲਾਈਨ ਚੱਲੂਗੀ, ਜੋ ਸਾਰੀ ਨਿਕਲੀ ਫਿਰ ਇੱਧਰ ਬੰਦੇ ਖੜਾਏ, ਫਿਰ ਇੱਧਰੋਂ ਸਾਰੀ ਕਢਾਊਗੇ। ਮੈਨੂੰ ਲੱਗਦਾ ਇੱਥੇ ਆਪਾਂ ਨੂੰ 20 ਕੁ ਮਿੰਟ ਲੱਗੇ ਹੀ ਜਾਣੇ ਆ। ਉਹ ਮੈਨੂੰ ਲੱਗਦਾ ਮੋਹਰਲੀ ਲਾਈਨ ਤੁਰ ਪਈ ਆ ਸਾਰੀ, ਉਹ ਲੈ ਕੇ ਤੁਰਿਆ ਗੱਡੀ ਆ ਗਈ ਉਹ ਸ਼ੋਅ ਦੀ, ਉਹ ਆਉਂਦਾ ਪਿਆ। ਉਦੋਂ ਅਸੀਂ ਤੁਰ ਪਏ ਆ ਤੇ ਹੁਣ ਫੇਰ ਪੈ ਗਏ ਸਿੰਗਲ ਰੂਟ ਤੇ, 54 ਦੇ ਇੱਥੇ ਹੀ ਚੱਲਾਂਗੇ। 334 ਕੁ ਮੀਲਾਂ ਟੀਏ ਤੇ ਜਾ ਕੇ ਆਪਾਂ ਰੁਕ ਜਾਣਾ। ਸਾਰਾ ਰੂਟ ਇੱਦਾਂ ਹੀ ਰਹਿਣਾ ਇੱਥੇ ਦਾ ਸਾਰਾ। ਗਿਆ 35 ਦੇ ਉੱਤੇ, ਇੱਥੇ ਹੁਣ ਆਪਾਂ 20 ਕੁ ਮੀਲਾਂ ਹੀ ਜਾਵਾਂਗੇ, ਫਿਰ ਟੀਏ ਆ ਜਾਣਾ, ਉੱਥੇ ਰੁਕ ਜਾਣਾ ਆ। ਤੇ ਇੱਥੇ ਹੁਣ ਲਾਈਨ ਕਲੋਜ਼ ਆ, ਕੈਂਸਸ ਆ, ਕੈਂਸਸ ਦੇ ਵਿੱਚ ਆ ਤੇ ਇੱਕ ਲਾਈਨ ਬੰਦ ਹੋਣ ਲੱਗੀ ਆ। ਕੰਮ ਚੱਲ ਰਿਹਾ ਰੋਡ ਦਾ। ਇਹ ਫਰੀਵੇ 35 ਆ, ਇਹ ਕੈਂਸਸ ਸਿਟੀ ਨੂੰ ਜਾਂਦਾ ਆ ਤੇ ਕਾਫੀ ਟੈਕਸਸ ਤੋਂ ਨਿਕਲਦਾ 35, ਉਹ ਉੱਧਰੋਂ ਜਾਂਦਾ ਆ, ਕਾਫੀ ਪਿੱਛੇ ਆਉਂਦਾ ਆ। ਜੀ ਆਪਾਂ ਪਹੁੰਚ ਗਏ ਆ ਲੂਕੋ ਟੀਏ ਤੇ, ਇੱਥੇ ਰੁਕਾਂਗੇ ਟੀਏ ਦੇ ਉੱਤੇ। ਤੇ ਸਪੀਡ ਨੂੰ ਇੱਥੋਂ ਹੀ ਤੁਰ ਪਾਵਾਂਗੇ ਲੋਡ ਲਾਉਣ ਨੂੰ ਟੀਏ ਤੋਂ ਹੀ। ਗੱਡੀ ਵਾਲੇ ਨੇ ਬਾਹਲਾ ਹੀ ਮੂਹਰੇ ਚੜਾ ਕੇ ਖੜੀ ਕੀਤੀ ਆ ਗੱਡੀ, ਚੱਲ ਕੋਈ ਨਹੀਂ, ਇੱਧਰੋਂ ਹੈਗੀ ਸਪੇਸ, ਇੱਥੋਂ ਮੋੜ ਲਵਾਂਗੇ। ਪਾਰਕਿੰਗ ਤਾਂ ਸਾਰੀ ਕੱਚੀ ਹੋਈ ਆ, ਪਰ ਦੇਖੋ ਲਾ ਲਾਂਗੇ, ਹਲੇ ਤਾਂ ਸਾਰਾ ਵਿਹਲਾ ਹੀ ਪਿਆ ਟੀਏ ਇਹ। ਜਦੋਂ ਟੀ ਇੱਧਰ ਆਉਂਦੇ ਹੁੰਦੇ ਸੀ ਟੀਏ ਤੇ, ਜਦੋਂ ਤੇਲ ਪਾਉਂਦੇ ਸੀ ਇੱਥੇ ਤੇਲ ਪਾਈਦਾ ਹੁੰਦਾ ਸੀ ਕਈ ਵੇਲੇ ਟੀਏ ਤੋਂ।
ਪਿੱਛੇ ਨੂੰ ਆ ਇਹਦੀ ਪਾਰਕਿੰਗ ਟੀਏ ਦੀ, ਕੱਚੀ ਪਾਰਕਿੰਗ ਆ। ਆ ਟੀਏ ਰਿਪੇਅਰ ਸ਼ੋਪ ਆ, ਟਰੱਕ ਰਿਪੇਅਰ ਸ਼ੋਪ ਆ। ਤੇ ਉੱਥੇ ਪਾਰਕਿੰਗ ਲਾ ਲਵਾਂਗੇ, ਹੋਰ ਕੀ ਆ। ਹੁਣ ਪਤਾ ਨਹੀਂ ਇਹਦੀ ਇੱਧਰ ਵੀ ਹੈਗੀ ਆ, ਦੁਨੀਆ ਤੇ ਹੈਗੀ ਆ, ਪਤਾ ਨਹੀਂ ਲੱਗਦਾ। ਉਹ ਤਾਂ ਕਿਤੇ ਹੋਰ ਦੀ ਲੱਗਦੀ ਮੈਨੂੰ, ਇੱਧਰ ਹੀ ਲੱਗਦੀ ਆ ਜਿਹੜੀ ਜਗ੍ਹਾ ਲੱਗਦੀ ਆ। ਹਾਂ, ਖੜੀ ਹੋਈ ਆ। ਇਹ ਵੀ ਭਰਿਆ ਹੀ ਲੱਗਦਾ ਮੈਨੂੰ ਇਸ ਵੇਲੇ ਹੈ, ਇਸ ਵੇਲੇ ਭਰ ਗਿਆ। ਬੱਲੇ, ਇਹਦਾ ਭਾਈ ਇਸ ਵੇਲੇ ਭਰ ਗਿਆ ਆ। ਦੇਖੋ ਇੱਥੇ ਮਿਲਦੀ ਪਾਰਕਿੰਗ, ਪਰ ਹੈਗੀ ਆ ਤੇ ਇੱਧਰ ਰਿਜ਼ਰਵ ਹੀ ਲੱਗਦੀ ਮੈਨੂੰ ਜਿੰਨੀ ਲੱਗਦੀ ਆ। ਇਹ ਤਾਂ ਰਿਜ਼ਰਵ ਹੀ ਲੱਗਦੀ ਆ ਭਾਈ, ਵੀ ਪੈਸਿਆਂ ਵਾਲੀ ਲੱਗਦੀ ਆ। ਇੱਧਰ ਦੇਖ ਲੈਂਦੇ ਆ ਲਾ ਕੇ, ਦੇਖੀ ਜਾਊਗਾ ਜੇ ਕੋਈ ਕਹਿੰਦਾ ਤਾਂ ਕਰ ਲਵਾਂਗੇ ਸਾਈਡ ਨੂੰ, ਲਾ ਲੈਂਦੇ ਆ, ਬਾਅਦ ਹੀ ਦੇਖੀ ਜਾਊਗੀ। ਇੱਥੇ ਕਿਹੜਾ ਲਿਖਿਆ ਹੋਇਆ ਇਹਨਾਂ ਨੇ, ਲਾ ਲੈਂਦੇ ਆ, ਦੇਖੀ ਜਾਊਗੀ ਕੀ ਜੋ ਬਣਦਾ। ਸਾਹਮਣੇ ਘਰੇ ਲਿਖਿਆ ਆ, ਇੱਧਰ ਵਾਲੀਆਂ 'ਚ ਨਹੀਂ ਲਿਖਿਆ ਹੈਗਾ, ਪਰ ਡੰਡੇ ਜਿਹੇ ਰੱਖੇ ਹੋਆ। ਬਾਕੀ ਦੇਖਦੇ ਆ ਚਲੋ ਕੀ ਬਣਦਾ, ਲਾ ਕੇ ਬਹਿੰਦੇ ਆ। ਥੱਲੇ ਉੱਦਾਂ ਲੋਕਾਂ ਨੇ ਲਾਇਆ ਆ ਕਾਫੀ, ਥੱਲੇ ਟਰੱਕ ਲਾਏ ਹੋਆ ਲੋਕਾਂ ਨੇ ਕੱਚੇ ਥਾਂ 'ਚ, ਉੱਧਰ ਹੀ ਵਾੜ ਕੇ ਲੋਕੀ ਬੈਠੇ ਆ। ਆਊਗਾ ਤਾਂ ਬਾਅਦ 'ਚ ਹੀ ਕੱਚੇ 'ਚ ਚੱਲ ਜਾਵਾਂਗੇ। ਇੰਨੇ ਨੂੰ ਇੱਥੇ ਬਹਿੰਦੇ ਆ, ਦੇਖਦੇ ਆ ਕੀ ਬਣਦਾ। ਗੱਡੇ ਹੀ ਪਏ ਆ, ਬਣਾਉਂਦੇ ਬਣਾਉਂਦੇ ਹੈ ਨਹੀਂ, ਸਾਰਾ ਟੁੱਟਾ ਭੱਜਾ ਪਿਆ ਟੀਏ। ਲੋਕੀ ਤਾਂ ਪਹਿਲੇ ਲਾ ਕੇ ਖੜ ਗਏ ਆ ਟਾਈਮ ਸਿਰ ਹੀ, ਅਸੀਂ ਉਹ ਲੇਟ ਆਏ ਆ। ਸਾਰਾ ਟੁੱਟਾ ਭੱਜਾ ਪਿਆ ਆ, ਇਹਦੇ ਬਰਾਬਰ ਹੀ ਕਰਨਾ ਪੈਣਾ ਮਿੱਤਰ। ਦੇਖਦੇ ਆ ਪਿੱਛੇ ਰੁਕ ਕੇ ਕਿੰਨੀ ਕੁ ਥਾਂ ਬਚਦੀ ਆ। ਤਾਂ ਆਪਾਂ ਕਰ ਲਿਆ ਪਾਰਕ ਤੇ ਇੱਥੇ ਹੁਣ ਰੁਕਾਂਗੇ। ਤੇ ਇਸੇ ਦੇ ਨਾਲ ਅੱਜ ਦਾ ਕਰਦੇ ਹਾਂ ਬਲੌਗ ਖਤਮ। ਜੇ ਤੁਹਾਨੂੰ ਮੇਰਾ ਇਹ ਬਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਤੇ ਤੁਹਾਡਾ ਮੇਰਾ ਇਸ ਬਲੌਗ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ।